Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਮੁੱਖ ਮੰਤਰੀ bhagwant mann ਦੀ ਸਿਹਤ ਨਾਲ ਜੁੜੀ ਵੱਡੀ ਖਬਰ। ਸਿਹਤ ਖਰਾਬ ਹੋਣ ਮਗਰੋਂ ਪ੍ਰਤਾਪ ਬਾਜਵਾ ਤੇ ਬਿਕਰਮ ਮਜੀਠੀਆ ਨੇ ਦਿੱਤਾ ਬਿਆਨ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਦਿੱਤੇ ਵੱਡੇ ਹੁਕਮ, ਕਿਹਾ ਪੰਦਰਾਂ ਅਕਤੂਬਰ ਤੱਕ ਐਨ ਐਚ ਏ ਆਈ ਦੇ ਠੇਕੇਦਾਰਾਂ ਨੂੰ ਸੌਂਪੀ ਜਾਵੇ ਜ਼ਮੀਨ। ਪੰਜਾਬ ਸਰਕਾਰ ਨੇ ਮੋਗਾ ਵਾਸੀਆਂ ਨੂੰ ਦਿੱਤਾ ਵੱਡਾ ਤੋਹਫ਼ਾ, ਕਰਤਾ ਐਲਾਨ। ਝੋਨੇ ਦੀ ਖਰੀਦ ਸੰਬੰਧੀ ਮੁੱਖ ਮੰਤਰੀ bhagwant mann ਨੇ ਸੁਣਾਈ ਖੁਸ਼ਖਬਰੀ, ਕਿਹਾ ਫਸਲ ਮੰਡੀ 'ਚ ਆਉਂਦਿਆਂ ਹੀ ਖਾਤਿਆਂ 'ਚ ਕੀਤੀ ਜਾਵੇਗੀ ਅਦਾਇਗੀ। ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਤੋਂ ਬਾਅਦ ਵੀ ਐਕਸ਼ਨ 'ਚ ਚੇਤਨ ਸਿੰਘ ਜੋੜਾ ਮਾਜਰਾ ਨੇ ਵਿਧਾਇਕਾਂ ਨਾਲ ਕੀਤੀ ਮੀਟਿੰਗ, ਪਿੰਡਾਂ ਨੂੰ ਕੀਤੀ ਵੱਡੀ ਅਪੀਲ। ਪੰਜਾਬ ਦੇ ਇਹਨਾਂ ਜ਼ਿਲ੍ਹਿਆਂ ਵਿੱਚ ਚੰਗੀ ਬਾਰਿਸ਼ ਹੋਣ ਦੇ ਆਸਾਰ, ਮੌਸਮ ਵਿਭਾਗ ਨੇ ਜਾਰੀ ਕੀਤਾ ਅਲਰਟ। ਪੰਜਾਬ ਦੀਆਂ ਸਰਕਾਰੀ ਬੱਸਾਂ 'ਚ ਸਫ਼ਰ ਕਰਨ ਵਾਲਿਆਂ ਲਈ ਵੱਡੀ ਖਬਰ। ਪੰਜਾਬ ਰੋਡਵੇਜ਼ ਪਨਬੱਸ ਤੇ P R T C contract worker union ਨੇ ਸਰਕਾਰ ਨੂੰ ਦਿੱਤੀ ਚੇਤਾਵਨੀ। ਅੱਜ ਤੋਂ ਮੁਫਤ ਹੋਵੇਗਾ ਪੰਜਾਬ ਦਾ ਸਭ ਤੋਂ ਮਹਿੰਗਾ ਲਾਡੋਵਾਲ ਟੋਲ ਪਲਾਜ਼ਾ, ਮੁਲਾਜ਼ਮਾਂ ਨੇ ਰਲ ਕੇ ਕੀਤਾ ਐਲਾਨ। ਮੁੱਖ ਮੰਤਰੀ bhagwant mann ਦੀ ਸਿਹਤ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਬੀਤੇ ਦਿਨੀ ਉਹਨਾਂ ਨੂੰ ਰੂਟੀਨ ਚੈੱਕਅਪ ਲਈ ਫੋਰਟਿਸ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ। ਉਹਨਾਂ ਦੀ ਸਿਹਤ ਸਥਿਰ ਦੱਸੀ ਜਾ ਰਹੀ ਸੀ। ਫੋਰਟਿਸ ਹਸਪਤਾਲ ਵਿੱਚ ਕੁਝ ਹੋਰ ਜ਼ਰੂਰੀ ਟੈਸਟਾਂ ਤੋਂ ਬਾਅਦ ਉਹਨਾਂ ਨੂੰ ਛੁੱਟੀ ਦੇ ਦਿੱਤੀ ਜਾਵੇਗੀ। ਹਸਪਤਾਲ ਵਿੱਚ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਸਨ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਨੇ ਵੀ ਮੁੱਖ ਮੰਤਰੀ bhagwant mann ਦੇ ਜਲਦੀ ਸਿਹਤਯਾਬ ਹੋਣ ਸੰਬੰਧੀ ਐਕਸ 'ਤੇ ਸੰਦੇਸ਼ ਦਿੱਤਾ ਸੀ। ਮਜੀਠੀਆ ਨੇ ਐਕਸ 'ਤੇ ਪੋਸਟ ਪਾਉਂਦਿਆਂ ਲਿਖਿਆ ਕਿ ਦੇਰ ਰਾਤ ਮੁੱਖ ਮੰਤਰੀ ਸਾਹਿਬ ਨੂੰ ਐਮਰਜੈਂਸੀ ਫੋਰਟਿਸ ਮੋਹਾਲੀ ਲਿਜਾਣਾ ਪਿਆ, ਜਲਦੀ ਠੀਕ ਹੋ ਜਾਓ ਭਗਵੰਤ ਮਾਨ ਜੀ, ਮੈਨੂੰ ਉਮੀਦ ਹੈ ਕਿ ਸਭ ਠੀਕ ਹੈ। ਉਹਨਾਂ ਨੇ ਅੱਗੇ ਕਿਹਾ ਕਿ ਇਸ ਦੇ ਨਾਲ ਹੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਸੀਐਮ ਸੰਵਿਧਾਨਿਕ ਅਹੁਦੇ ਤੇ ਜਨਤਾ ਦੇ ਨੁਮਾਇੰਦੇ ਹਨ, ਉਹਨਾਂ ਦੀ ਸਿਹਤ ਦੀ ਜਾਣਕਾਰੀ ਪਾਰਦਰਸ਼ੀ ਰੱਖਣੀ ਚਾਹੀਦੀ ਹੈ। ਇਸ ਦੇ ਨਾਲ ਹੀ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਭਗਵੰਤ ਮਾਨ ਦੀ ਸਿਹਤ ਵਿਗੜਨ ਤੇ ਬਿਆਨ ਦਿੰਦਿਆਂ ਲਿਖਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਲਗਾਤਾਰ ਚਰਚਾਵਾਂ ਦਾ ਵਿਸ਼ਾ ਬਣੀ ਹੋਈ ਹੈ। ਹੁਣ ਸਮਾਂ ਆ ਗਿਆ ਹੈ ਕਿ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹਰ ਘੰਟੇ ਸੰਬੋਧਨ ਕਰਕੇ ਉਹਨਾਂ ਦਾ ਸਿਹਤ ਬੁਲੇਟਿਨ ਜਾਰੀ ਕਰਨ। ਪੰਜਾਬ ਦੇ ਲੋਕਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਮੁੱਖ ਮੰਤਰੀ ਦਿੱਲੀ ਜਾਂ ਚੰਡੀਗੜ੍ਹ ਦੇ ਕਿਸ ਹਸਪਤਾਲ ਵਿੱਚ ਭਰਤੀ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਹੁਕਮ ਦਿੱਤੇ ਹਨ ਕਿ National Highway Authority of India ਦੀਆਂ ਵੱਖ-ਵੱਖ ਪਾਇਲਟ ਯੋਜਨਾਵਾਂ ਲਈ ਲੋੜੀਂਦੀ ਜ਼ਮੀਨ ਦਾ ਕਬਜ਼ਾ ਪੰਦਰਾਂ ਅਕਤੂਬਰ ਤੱਕ ਜਾਂ ਉਸ ਤੋਂ ਪਹਿਲਾਂ ਐਨ ਐਚ ਏ ਆਈ ਦੇ ਠੇਕੇਦਾਰਾਂ ਨੂੰ ਸੌਂਪੇ। ਅਦਾਲਤ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਭਵਿੱਖ ਵਿੱਚ ਐਨ ਐਚ ਏ ਆਈ ਦੀਆਂ ਲੋੜਾਂ ਅਨੁਸਾਰ ਵਾਧੂ ਜ਼ਮੀਨ ਦਾ ਤਬਾਦਲਾ ਵੀ ਯਕੀਨੀ ਬਣਾਇਆ ਜਾਵੇ। ਪੰਜਾਬ ਦੇ ਡੀ ਜੀ ਪੀ ਅਤੇ ਸਬੰਧਤ ਐਸ ਐਸ ਪੀ ਨੂੰ ਵੀਡੀਓ ਕਾਨਫਰੰਸਿੰਗ ਰਾਹੀਂ ਯੋਜਨਾਵਾਂ ਦੀ ਪ੍ਰਗਤੀ ਦੀ ਨਿਗਰਾਨੀ ਦਾ ਨਿਰਦੇਸ਼ ਵੀ ਜਾਰੀ ਕੀਤਾ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਬੁਨਿਆਦੀ ਵਿਕਾਸ ਲਈ ਸ਼ੁਰੂ ਕੀਤੇ ਗਏ ਉਪਰਾਲਿਆਂ ਤਹਿਤ ਜ਼ਿਲ੍ਹਾ ਮੋਗਾ ਦੇ ਵਿਕਾਸ ਕਾਰਜਾਂ ਨੂੰ ਵੱਡਾ ਹੁਲਾਰਾ ਮਿਲਿਆ ਹੈ। ਪੰਜਾਬ ਸਰਕਾਰ ਨੇ ਮੋਗਾ ਦੇ ਲੋਕਾਂ ਨੂੰ ਤੋਹਫ਼ਾ ਦਿੰਦਿਆਂ ਜਿੱਥੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦਾ ਵਿਸਤਾਰ ਕਰਨ ਦਾ ਫੈਸਲਾ ਕੀਤਾ ਹੈ, ਉੱਥੇ ਹੀ ਅਜੀਤਵਾਲ ਅਤੇ ਸਮਾਲਸਰ ਵਿਖੇ ਨਵੇਂ ਸਬ ਤਹਿਸੀਲ ਕੰਪਲੈਕਸ ਉਸਾਰਨ ਲਈ ਵੀ ਫੰਡ ਜਾਰੀ ਕੀਤੇ ਹਨ। ਇਸ ਦੇ ਨਾਲ ਹੀ ਤਹਿਸੀਲ ਕੰਪਲੈਕਸ ਧਰਮਕੋਟ ਦੀ ਰਿਪੇਅਰ ਵੀ ਜਲਦ ਸ਼ੁਰੂ ਹੋਣ ਜਾ ਰਹੀ ਹੈ। ਇਨ੍ਹਾਂ ਸਾਰੇ ਪ੍ਰੋਜੈਕਟਾਂ ਉੱਤੇ ਚੌਦਾਂ ਕਰੋੜ ਰੁਪਏ ਤੋਂ ਵਧੇਰੇ ਦੀ ਰਾਸ਼ੀ ਖਰਚ ਕੀਤੀ ਜਾਣੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਉਹਨਾਂ ਨੇ ਦੱਸਿਆ ਕਿ ਮੋਗਾ ਦੇ ਜ਼ਿਲ੍ਹੇ ਪ੍ਰਬੰਧਕੀ ਕੰਪਲੈਕਸ ਦੀ ਬੀ ਬਲਾਕ ਦੀ ਦੋ ਮੰਜ਼ਿਲਾ ਇਮਾਰਤ ਦਾ ਵਿਸਤਾਰ ਕੀਤਾ ਜਾਣਾ ਹੈ। ਇਸ ਲਈ ਪੰਜਾਬ ਸਰਕਾਰ ਵੱਲੋਂ ਬਾਰਾਂ ਕਰੋੜ ਗਿਆਰਾਂ ਲੱਖ ਇਕੱਤੀ ਹਜ਼ਾਰ ਰੁਪਏ ਜਾਰੀ ਕੀਤੇ ਜਾਣੇ ਹਨ। ਇਸ ਪ੍ਰੋਜੈਕਟ ਤਹਿਤ ਬੀ ਬਲਾਕ ਇਮਾਰਤ ਉੱਤੇ ਦੋ ਹੋਰ ਮੰਜ਼ਿਲਾਂ ਉਸਾਰੀਆਂ ਜਾਣਗੀਆਂ। ਉਹਨਾਂ ਕਿਹਾ ਕਿ ਇਸ ਇਮਾਰਤ ਦੇ ਵਿਸਤਾਰ ਨਾਲ ਤਕਰੀਬਨ ਸਾਰੇ ਵਿਭਾਗਾਂ ਦੇ ਦਫ਼ਤਰ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿੱਚ ਤਬਦੀਲ ਹੋ ਜਾਣਗੇ ਅਤੇ ਜਗ੍ਹਾ ਦੀ ਕਮੀ ਕਾਰਨ ਹਾਲੇ ਕਈ ਦਫ਼ਤਰ ਦੂਰ-ਦੂਰ ਚੱਲ ਰਹੇ ਹਨ। ਇਸ ਨਾਲ ਜ਼ਿਲ੍ਹਾ ਵਾਸੀਆਂ ਨੂੰ ਆਪਣੇ ਕੰਮ ਕਰਵਾਉਣ ਲਈ ਖੱਜਲ ਖੁਆਰ ਨਹੀਂ ਹੋਣਾ ਪਵੇਗਾ। ਸਾਰੇ ਕੰਮ ਇੱਕੋ ਛੱਤ ਹੇਠਾਂ ਹੋਣ ਲੱਗ ਜਾਣਗੇ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਕਿਹਾ ਕਿ ਪੰਜਾਬ ਸਰਕਾਰ ਸੂਬੇ ਦੀਆਂ ਮੰਡੀਆਂ ਵਿੱਚ ਕਿਸਾਨਾਂ ਦਾ ਇੱਕ ਇੱਕ ਦਾਣਾ ਖਰੀਦਣ ਲਈ ਵਚਨਬੱਧ ਹੈ। ਸੂਬੇ ਵਿੱਚ ਝੋਨੇ ਦੀ ਖਰੀਦ ਸੰਬੰਧੀ ਜਾਇਜ਼ਾ ਲੈਣ ਲਈ ਕੀਤੀ ਮੀਟਿੰਗ ਦੌਰਾਨ ਮੁੱਖ ਮੰਤਰੀ bhagwant mann ਨੇ ਕਿਹਾ ਕਿ ਸੂਬਾ ਸਰਕਾਰ ਵੱਲੋਂ ਕਿਸਾਨਾਂ ਦੀ ਫਸਲ ਮੰਡੀਆਂ ਵਿੱਚ ਪਹੁੰਚਦੇ ਸਾਰ ਹੀ ਖਰੀਦਣ ਲਈ ਪੁਖਤਾ ਪ੍ਰਬੰਧ ਕੀਤੇ ਗਏ ਹਨ। ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਉਹਨਾਂ ਦੇ ਬੈਂਕ ਖਾਤਿਆਂ ਵਿੱਚ ਮੌਕੇ 'ਤੇ ਹੀ ਅਦਾਇਗੀ ਯਕੀਨੀ ਬਣਾਉਣ ਲਈ ਵਿਹਾਰਿਕ ਵਿਧੀ ਵਿਕਸਿਤ ਕੀਤੀ ਗਈ ਹੈ। ਇਸ ਦੀ ਜਾਣਕਾਰੀ ਮੁੱਖ ਮੰਤਰੀ bhagwant mann ਨੇ ਟਵੀਟ ਕਰਕੇ ਸਾਂਝੀ ਕੀਤੀ ਹੈ। ਮੁੱਖ ਮੰਤਰੀ bhagwant mann ਨੇ ਟਵੀਟ ਕਰਦਿਆਂ ਲਿਖਿਆ ਕਿ ਅੱਜ ਰਿਜ਼ਰਵ ਬੈਂਕ ਆਫ ਇੰਡੀਆ ਵੱਲੋਂ ਪੰਜਾਬ 'ਚ ਝੋਨੇ ਦੀ ਖਰੀਦ ਲਈ ਇਕਤਾਲੀ ਹਜ਼ਾਰ ਤਿੰਨ ਸੌ ਉਨਤਾਲੀ ਕਰੋੜ ਇਕਿਆਸੀ ਲੱਖ ਰੁਪਏ ਦੀ ਕੈਸ਼ ਕ੍ਰੈਡਿਟ ਲਿਮਟ ਜਾਰੀ ਕੀਤੀ ਗਈ ਹੈ। ਸਾਡੀਆਂ ਮੰਡੀਆਂ ਝੋਨੇ ਦੀ ਖਰੀਦ ਲਈ ਤਿਆਰ ਨੇ ਤੇ ਕਿਸਾਨਾਂ ਦੀ ਫਸਲ ਮੰਡੀ 'ਚ ਆਉਂਦਿਆਂ ਹੀ ਉਹਨਾਂ ਦੀ ਅਦਾਇਗੀ ਖਾਤਿਆਂ ਵਿੱਚ ਕੀਤੀ ਜਾਵੇਗੀ। ਅਸੀਂ ਕਿਸਾਨਾਂ ਦੀ ਖੱਜਲ ਖੁਆਰੀ ਖਤਮ ਕਰਨ ਲਈ ਵਚਨਬੱਧ ਹਾਂ। ਪੰਜਾਬ ਕੈਬਨਿਟ ਦੇ ਅਹੁਦੇ ਤੋਂ ਅਸਤੀਫਾ ਦੇਣ ਤੋਂ ਬਾਅਦ ਵੀ ਚੇਤਨ ਸਿੰਘ ਜੋੜਾ ਮਾਜਰਾ ਐਕਸ਼ਨ ਵਿੱਚ ਦਿਖਾਈ ਦੇ ਰਹੇ ਹਨ ਅਤੇ ਹੁਣ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨਾਲ ਮੀਟਿੰਗ ਕੀਤੀ ਹੈ। ਇਸ ਦੀ ਜਾਣਕਾਰੀ ਉਹਨਾਂ ਨੇ ਆਪਣੇ ਐਕਸ ਤੇ ਪੋਸਟ ਕਰਕੇ ਦਿੱਤੀ ਹੈ। ਉਹਨਾਂ ਨੇ ਵਿਧਾਇਕਾਂ ਨਾਲ ਫੋਟੋਆਂ ਸ਼ੇਅਰ ਕੀਤੀਆਂ ਹਨ ਅਤੇ ਲਿਖਿਆ ਹੈ ਕਿ ਪਟਿਆਲਾ ਜ਼ਿਲ੍ਹੇ ਦੇ ਸਾਰੇ ਵਿਧਾਇਕ ਮੁੱਖ ਮੰਤਰੀ bhagwant mann ਦੀ ਅਗਵਾਈ ਹੇਠ ਪੰਚਾਇਤ ਚੋਣਾਂ 'ਚ ਸਰਬਸੰਮਤੀ ਲਿਆਉਣ ਲਈ ਇਕਜੁੱਟ, ਪਿੰਡਾਂ ਦੇ ਲੋਕ ਭਾਈਚਾਰਕ ਸਾਂਝ ਬਣਾਈ ਰੱਖਣ ਤੇ ਪਿੰਡਾਂ ਦੇ ਵਿਕਾਸ ਲਈ ਸਰਬਸੰਮਤੀ ਕਰਨ। ਪਿੰਡ ਦੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪੰਚਾਇਤਾਂ ਚੁਣੋ ਤੇ ਮੁੱਖ ਮੰਤਰੀ ਜੀ ਵੱਲੋਂ ਐਲਾਨੀ ਗ੍ਰਾਂਟ ਲਵੋ। ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਵਿੱਚ ਐਲਾਨ ਕੀਤਾ ਸੀ ਕਿ ਜਿਹੜੀ ਵੀ ਪੰਚਾਇਤ ਸਰਬਸੰਮਤੀ ਨਾਲ ਚੁਣੀ ਜਾਵੇਗੀ, ਉਸ ਪਿੰਡ ਨੂੰ ਪੰਜ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਜਾਵੇਗੀ ਅਤੇ ਮੁੱਖ ਮੰਤਰੀ bhagwant mann ਦੇ ਇਸ ਐਲਾਨ ਤੋਂ ਬਾਅਦ ਕਈ ਪਿੰਡਾਂ ਵੱਲੋਂ ਇਹ ਫੈਸਲਾ ਲਿਆ ਗਿਆ ਹੈ, ਜਿਸ ਤਹਿਤ ਸਮਰਾਲਾ ਦੇ ਪਿੰਡ ਵੱਲੋਂ ਸਰਬਸੰਮਤੀ ਨਾਲ ਸਰਪੰਚ ਤੇ ਪੰਚਾਇਤ ਮੈਂਬਰ ਚੁਣ ਲਏ ਹਨ। ਇਹ ਪੰਜਾਬ ਦਾ ਸਰਬਸੰਮਤੀ ਨਾਲ ਪੰਚਾਇਤ ਚੁਣਨ ਵਾਲਾ ਪਹਿਲਾ ਪਿੰਡ ਬਣ ਗਿਆ ਹੈ। ਪਿੰਡ ਨੇ ਗੁਰਬਚਨ ਸਿੰਘ ਬਸੰਤੀ ਨੂੰ ਸਰਪੰਚ ਅਤੇ ਹਰਜਿੰਦਰ ਸਿੰਘ, ਅਵਤਾਰ ਸਿੰਘ, ਅਮਰੀਕ ਸਿੰਘ, ਮਨਹਰਪ੍ਰੀਤ ਸਿੰਘ ਅਤੇ ਸਿਕੰਦਰ ਸਿੰਘ ਨੂੰ ਮੈਂਬਰ ਪੰਚਾਇਤ ਚੁਣਿਆ ਗਿਆ ਹੈ। ਜਦੋਂ ਤੋਂ ਵੀ ਲਾਗਲੇ ਪਿੰਡਾਂ ਨਾਲੋਂ ਵੱਖ ਹੋ ਕੇ ਇਸ ਪਿੰਡ ਟੱਪਰੀਆਂ ਦੀ ਗ੍ਰਾਮ ਪੰਚਾਇਤ ਬਣੀ ਹੈ, ਉਦੋਂ ਤੋਂ ਸਿਰਫ ਦੋ ਵਾਰ ਹੀ ਪੰਚਾਇਤ ਚੋਣਾਂ ਲਈ ਵੋਟਾਂ ਪਈਆਂ ਹਨ, ਨਹੀਂ ਤਾਂ ਹਰ ਵਾਰ ਪਿੰਡ ਵਿੱਚ ਸਰਬਸੰਮਤੀ ਨਾਲ ਹੀ ਪੰਚਾਇਤ ਬਣਦੀ ਰਹੀ ਹੈ। ਚੰਡੀਗੜ੍ਹ ਸਣੇ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਤੜਕਸਾਰ ਮੀਂਹ ਪੈਣ ਨਾਲ ਮੌਸਮ ਖੁਸ਼ਨੁਮਾ ਹੋ ਗਿਆ ਹੈ। ਬੀਤੇ ਤਿੰਨ ਤੋਂ ਚਾਰ ਦਿਨਾਂ ਤੋਂ ਅਚਾਨਕ ਵਧੀ ਗਰਮੀ ਵਿਚਾਲੇ ਬਾਰਿਸ਼ ਨੇ ਲੋਕਾਂ ਨੂੰ ਗਰਮੀ ਤੋਂ ਕੁਝ ਰਾਹਤ ਦਿੱਤੀ ਹੈ। ਬੀਤੇ ਦਿਨ ਵੀ ਚੰਡੀਗੜ੍ਹ ਵਿੱਚ ਬਾਰਿਸ਼ ਹੋਈ ਸੀ। ਉੱਥੇ ਹੀ ਚੰਡੀਗੜ੍ਹ ਦੇ ਨਾਲ ਲੱਗਦਿਆਂ ਜ਼ਿਲ੍ਹਿਆਂ ਵਿੱਚ ਹਲਕੀ ਬਾਰਿਸ਼ ਹੋਈ ਸੀ, ਜਿਸ ਨਾਲ ਸਥਾਨਕ ਲੋਕਾਂ ਨੂੰ ਗਰਮੀ ਤੋਂ ਥੋੜ੍ਹੀ ਰਾਹਤ ਮਿਲੀ ਹੈ ਤੇ ਔਸਤਨ ਤਾਪਮਾਨ ਵਿੱਚ ਸੱਤ ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ ਹੈ। ਮੌਸਮ ਵਿਭਾਗ ਮੁਤਾਬਿਕ ਅੱਜ ਵੀ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਅਤੇ ਮੋਹਾਲੀ ਵਿੱਚ ਚੰਗੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਦਸ ਜ਼ਿਲ੍ਹਿਆਂ ਵਿੱਚ ਹਲਕੀ ਬਾਰਿਸ਼ ਹੋ ਸਕਦੀ ਹੈ। ਪੰਜਾਬ ਵਿੱਚ ਪਿਛਲੇ ਕੁਝ ਦਿਨਾਂ ਤੋਂ ਮੀਂਹ ਨਾ ਪੈਣ ਕਾਰਨ ਤਾਪਮਾਨ ਵਿੱਚ ਤੇਜ਼ੀ ਨਾਲ ਵਾਧਾ ਹੋਇਆ ਹੈ। ਆਲਮ ਇਹ ਹੈ ਕਿ ਤੇਜ਼ ਧੁੱਪ ਕਾਰਨ ਸਾਰੇ ਜ਼ਿਲ੍ਹਿਆਂ ਵਿੱਚ ਤਾਪਮਾਨ ਛੱਤੀ ਡਿਗਰੀ ਪਾਰ ਕਰ ਗਿਆ ਹੈ। Punjab Roadways Punbus P R T C contract worker union ਪੱਚੀ ਗਿਆਰਾਂ ਨੇ ਟਰਾਂਸਪੋਰਟ ਵਿਭਾਗ ਦੇ ਮੁਲਾਜ਼ਮਾਂ ਦੀਆਂ ਮੰਗਾਂ ਦਾ ਠੋਸ ਹੱਲ ਨਾ ਕੱਢਣ ਕਰਕੇ ਸੂਬਾ ਸਰਕਾਰ ਖਿਲਾਫ ਸੰਘਰਸ਼ ਦੀ ਚੇਤਾਵਨੀ ਦਿੱਤੀ ਹੈ। ਯੂਨੀਅਨ ਦੇ ਸੂਬਾ ਪ੍ਰਧਾਨ ਰੇਸ਼ਮ ਗਿੱਲ ਨੇ ਕਿਹਾ ਕਿ ਟਰਾਂਸਪੋਰਟ ਵਿਭਾਗ ਵਿੱਚ ਆਊਟਸੋਰਸ ਰਾਹੀਂ ਭਰਤੀ 'ਚ ਕਥਿਤ ਭ੍ਰਿਸ਼ਟਾਚਾਰ ਦੀ ਸ਼ਿਕਾਇਤ ਮੁੱਖ ਸਕੱਤਰ ਨੂੰ ਦਸੰਬਰ ਦੋ ਹਜ਼ਾਰ ਬਾਈ ਵਿੱਚ ਦਿੱਤੀ ਸੀ, ਪਰ ਕੋਈ ਕਾਰਵਾਈ ਨਹੀਂ ਹੋਈ। ਜੇ ਮੰਗਾਂ ਦਾ ਜਲਦੀ ਹੱਲ ਨਾ ਕੀਤਾ ਤਾਂ ਅੱਠ ਅਕਤੂਬਰ ਨੂੰ ਜਲੰਧਰ ਵਿੱਚ ਕਨਵੈਨਸ਼ਨ ਕਰਨ ਮਗਰੋਂ ਪੰਦਰਾਂ ਨੂੰ ਸਾਰੇ ਪੰਜਾਬ ਦੇ ਬੱਸ ਅੱਡੇ ਬੰਦ ਕੀਤੇ ਜਾਣਗੇ। ਅਠਾਰਾਂ ਅਕਤੂਬਰ ਨੂੰ ਗੇਟ ਰੈਲੀਆਂ, ਇੱਕੀ ਨੂੰ ਚੱਕਾ ਜਾਮ ਅਤੇ ਬਾਈ ਅਕਤੂਬਰ ਨੂੰ ਮੁੱਖ ਮੰਤਰੀ ਦੇ ਘਰ ਅੱਗੇ ਧਰਨਾ ਦਿੱਤਾ ਜਾਵੇਗਾ। ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਅੱਜ ਤੋਂ ਲੋਕਾਂ ਲਈ ਮੁਫਤ ਹੋਣ ਜਾ ਰਿਹਾ ਹੈ। ਮਤਲਬ ਲੋਕਾਂ ਨੂੰ ਉੱਥੋਂ ਲੰਘਣ ਲਈ ਟੋਲ ਨਹੀਂ ਦੇਣਾ ਪਵੇਗਾ। ਇਹ ਫੈਸਲਾ toll plaza worker union Punjab ਦੇ ਅਧਿਕਾਰੀਆਂ ਵਿੱਚ ਪੰਜਾਬ ਦੇ ਅਧਿਕਾਰੀਆਂ ਦੀ ਮੀਟਿੰਗ ਵਿੱਚ ਲਿਆ ਗਿਆ ਹੈ। ਟੋਲ ਮੁਲਾਜ਼ਮਾਂ ਨੇ ਕਿਹਾ ਕਿ ਲੰਬੇ ਸਮੇਂ ਤੋਂ ਵਰਕਰਾਂ ਦੀਆਂ ਮੰਗਾਂ ਨੂੰ ਪੂਰਾ ਨਹੀਂ ਕੀਤਾ ਜਾ ਰਿਹਾ, ਜਿਸ ਕਾਰਨ ਅਸੀਂ ਇਹ ਫੈਸਲਾ ਲਿਆ ਹੈ। ਮੁਲਾਜ਼ਮਾਂ ਨੇ ਕਿਹਾ ਕਿ ਟੋਲ ਪਲਾਜ਼ਾ 'ਤੇ ਕੰਮ ਕਰਦੇ ਮੁਲਾਜ਼ਮਾਂ ਨੂੰ ਨਾ ਤਾਂ ਸਰਕਾਰੀ ਛੁੱਟੀ ਦਿੱਤੀ ਜਾ ਰਹੀ ਹੈ ਅਤੇ ਨਾ ਹੀ ਉਹਨਾਂ ਦਾ ਪੀ ਐਫ ਕੱਟਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਉਕਤ ਕੰਪਨੀ ਵੱਲੋਂ ਟੋਲ ਮੁਲਾਜ਼ਮਾਂ ਨੂੰ ਕੋਈ ਈ ਐਸ I ਅਤੇ ਭਲਾਈ ਸਕੀਮਾਂ ਦੀਆਂ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ। ਇਸ ਕਾਰਨ toll plaza worker union Punjab ਨੇ ਐਲਾਨ ਕੀਤਾ ਹੈ ਕਿ ਸਤਾਈ ਸਤੰਬਰ ਯਾਨੀ ਅੱਜ ਤੋਂ ਲਾਡੋਵਾਲ ਟੋਲ ਪਲਾਜ਼ਾ ਅਣਮਿੱਥੇ ਸਮੇਂ ਲਈ ਬੰਦ ਰਹੇਗਾ ਅਤੇ ਕਿਸੇ ਵੀ ਵਾਹਨ ਚਾਲਕ ਤੋਂ ਟੋਲ ਨਹੀਂ ਵਸੂਲਿਆ ਜਾਵੇਗਾ।
ਚੀਫ ਮਿਨਿਸਟਰ ਸਾਹਿਬ bhagwant mann ਜੀ ਨੂੰ ਫੋਰਟਿਸ ਦੇ ਹਸਪੀਟਲ ਦਾਖਲ ਕਰਾਉਣਾ ਪਿਆ ਮੋਹਾਲੀ 'ਚ। ਇਹ ਰਾਤ ਦਾਖਲ ਹੋਏ ਆ ਔਰ ਰਾਤ ਤੋਂ ਲੈ ਕੇ ਅਗਲੀ ਦਿਨ ਜਦੋਂ ਤੱਕ ਮੈਂ ਨਹੀਂ ਟਵੀਟ ਕੀਤਾ ਸੀ, ਉਦੋਂ ਤੱਕ ਇਸ ਇਨਫੋਰਮੇਸ਼ਨ ਨੂੰ ਗੁਪਤ ਰੱਖਿਆ ਗਿਆ। ਜਿੱਥੇ ਮੈਂ ਸਭ ਤੋਂ ਪਹਿਲਾਂ I want to make it very clear ਕਿ ਪੋਲਿਟਿਕਸ ਆਪਦੀ ਥਾਂ ਹੈ ਜੀ, ਸਾਡੇ ਵਖਰੇਵੇਂ ਆਪਦੀ ਥਾਂ ਹੈ। ਆਈ ਵਿਸ਼ ਚੀਫ ਮਿਨਿਸਟਰ ਸਾਹਿਬ ਵੈਲ, ਉਹਨਾਂ ਦੀ ਸਿਹਤ ਜਾਬਤਾ ਹੋਵੇ, ਉਹ ਤੰਦਰੁਸਤ ਹੋਣ। ਮੈਟਰ ਆਫ ਕੰਸਰਨ ਕੀ ਹੈ ਕਿ ਚੀਫ ਮਿਨਿਸਟਰ ਸਾਹਿਬ ਇੱਕ ਇਲੈਕਟਿਡ ਰਿਪਰੈਜ਼ੈਂਟੇਟਿਵ ਨੇ, ਸੰਵਿਧਾਨਿਕ ਅਹੁਦੇ ਤੇ ਬੈਠੇ ਨੇ, ਪੰਜਾਬ ਦੀ ਅੱਜ ਜੋ ਵਜ਼ਾਰਤ ਚੱਲ ਰਹੀ ਹੈ ਉਹਦੇ ਮੁਖੀਆ। ਹੁਣ ਉਹਨਾਂ ਦੇ ਨਾਲ ਸੰਬੰਧਿਤ ਕੋਈ ਇਨਫੋਰਮੇਸ਼ਨ ਹੋਵੇ, ਕਿਉਂਕਿ ਉਹ ਪਬਲਿਕ ਸਰਵੈਂਟ ਨੇ ਔਰ ਪਬਲਿਕ ਦੇ ਸਭ ਤੋਂ ਵੱਡੇ ਮੁੱਖ ਮੰਤਰੀ ਦੇ ਅਹੁਦੇ ਤੇ ਬਹਿੰਦਿਆਂ ਮੁੱਖ ਸੇਵਾਦਾਰ ਨੇ ਪੰਜਾਬ, ਉਹਨਾਂ ਦੀ ਸਿਹਤ ਦੇ ਬਾਰੇ ਕੀ ਹਾਲਾਤ ਨੇ, ਮੈਂ ਸਮਝਦਾ ਹਾਂ ਕਿ ਪੰਜਾਬੀਆਂ ਨੂੰ, ਦੇਸ਼ ਦੁਨੀ ਵਾਸੀਆਂ ਨੂੰ, ਹਰੇਕ ਨੂੰ ਉਹਨਾਂ ਦੀ ਸਿਹਤ ਦੇ ਬਾਰੇ ਜਾਣਨ ਦਾ ਹੱਕ ਹੈ। ਕਿਉਂ? ਇੱਕ ਤਾਂ ਲਾਅ ਐਂਡ ਆਰਡਰ ਕਰਕੇ, ਇੰਡੋ ਪਾਕ ਬਾਰਡਰ ਦਾ ਬਾਰਡਰ ਸਿਕਿਉਰਿਟੀ ਕਰਕੇ, ਔਰ ਜੋ ਪੰਜਾਬ ਦੇ ਹਾਲਾਤ ਪਿਛਲੇ ਢਾਈ ਤਿੰਨ ਸਾਲਾਂ 'ਚ ਬਣੇ ਆ, ਤੁਸੀਂ ਸਾਰੇ ਜਾਣਦੇ ਹੋ। It is a matter of concern, and if Chief Minister is he is all is well, all is well with the Chief Minister or no? ਸੋ ਇਹ ਹੱਕ ਹੈ ਜੀ ਲੋਕਾਂ ਨੂੰ ਜਾਣਨ ਦਾ। ਮੈਨੂੰ ਪ੍ਰੋਬਲਮ ਕਿੱਥੋਂ ਹੋ ਰਹੀ ਹੈ? ਜਿਸ ਤਰੀਕੇ ਨਾਲ ਇਨਫੋਰਮੇਸ਼ਨ ਨੂੰ ਗੁਪਤ ਰੱਖਿਆ ਜਾ ਰਿਹਾ। ਪੰਜਾਬ ਦੀ ਲੋਕਾਂ ਨਾਲ ਝੂਠ ਬੋਲਣਾ ਬੰਦ ਕਰੋ। ਰੂਟੀਨ ਚੈੱਕਅਪ, ਰਾਤ ਨੂੰ ਦਾਖਲ ਹੋ ਕੇ ਅੱਜ ਚੌਵੀ ਘੰਟੇ ਪੂਰੇ ਹੋਣ ਨੂੰ ਲਗਭਗ ਆਏ ਹੈ। ਰੂਟੀਨ ਚੈੱਕਅਪ ਤਾਂ ਬੰਦਾ ਹਸਪਤਾਲ ਜਾਂਦਾ, ਮੁੱਖ ਮੰਤਰੀ ਹੈ, ਵੀਵੀਆਈਪੀ ਇਨਸਾਨ ਹੈ, ਉਹਦਾ ਤਾਂ ਦੋ ਮਿੰਟ 'ਚ ਰੂਟੀਨ ਚੈੱਕਅਪ ਕਰਕੇ ਉਹ ਘਰ ਆ ਜਾਂਦੇ, ਮਗਰ ਰਾਜ ਰਾਤ ਦਾਖਲ ਰਹਿਣਾ। ਔਰ ਮੇਰੀ ਜੋ ਇਨਫੋਰਮੇਸ਼ਨ ਹੈ, ਹਲੇ ਅੱਗੇ ਵੀ ਦੋ ਤਿੰਨ ਦਿਨ ਇਹ ਦਾਖਲ ਰਹਿ ਸਕਦੇ ਆ, ਓਨਲੀ his body ਸਟੇਬਲਾਈਜ਼ਸ ਕਿ ਉਹ ਡਿਸਚਾਰਜ ਹੋਣਗੇ। ਸੋ ਝੂਠ ਬੋਲਿਆ ਜਾ ਰਿਹਾ। ਮੇਰੇ ਕੋਲ ਜੋ ਇੱਕ ਬੜੀ ਕ੍ਰੈਡੀਬਲ ਇਨਫੋਰਮੇਸ਼ਨ ਹੈ ਕਿ ਚੀਫ ਮਿਨਿਸਟਰ ਸਾਹਿਬ ਨੂੰ ਲਿਵਰ ਦਾ ਸਿਰੋਸਿਸ ਹੋਇਆ, ਉਹਨਾਂ ਦੇ ਲਿਵਰ ਦੇ ਹਾਲਾਤ ਬੜੇ ਗੰਭੀਰ ਨੇ, ਇਹ ਥਰਡ ਫੋਰਥ ਸਟੇਜ ਤੇ ਨੇ। ਐਂਡ ਇਹ ਸਟੇਜ ਇੱਕ ਇਹੋ ਜਿਹੀ ਹੁੰਦੀ ਹੈ ਕਿ ਜਿੰਨਾ ਚਿਰ ਇਹ ਚੱਲਦਾ ਜਾਵੇ ਚੱਲ ਜਾ ਜਾਵੇ, ਮਗਰ ਜੇ ਤੁਸੀਂ ਇਹਨੂੰ ਯੂਜ਼ ਐਂਡ ਅਬਿਊਜ਼ ਕਰੋਗੇ, ਸਮਝ ਹੀ ਜਾ ਗਏ ਹੋ, ਯੂਜ਼ ਅਬਿਊਜ਼ ਲਿਵਰ ਦੀ ਪ੍ਰੋਬਲਮ ਕਦੋਂ ਆਉਂਦੀ? ਜਦ ਤੁਸੀਂ ਵੱਧ ਖਾਓ ਪੀਓ, ਇਹ ਉਦੋਂ ਇਹ ਪ੍ਰੋਬਲਮ ਸ਼ੁਰੂ ਹੁੰਦੀ। ਔਰ ਅਖੀਰ 'ਚ ਜੋ ਮੇਰੇ ਕੋਲ ਜੋ ਮੇਰੇ ਕੋਲ ਖਬਰ ਹੈ, ਇਹਨਾਂ ਨੂੰ ਕਿਹਾ ਕਿ ਜਾਂ ਆਪਦਾ ਇਹ ਸਿਸਟਮ ਸਹੀ ਕਰੋ, ਨਹੀਂ ਤਾਂ liver transplant is the only way forward. ਵੈਸੇ ਤਾਂ ਇਹ ਕਹਿ ਹੀ ਦਿੱਤਾ ਗਿਆ ਕਿ liver transplant is the only way forward, and ਉਹੀ ਕਾਰਨ ਹੈ ਕਿ ਜਦੋਂ ਲਿਵਰ ਸਹੀ ਤਰੀਕੇ ਨਾਲ ਕੰਮ ਨਾ ਕਰੇ ਤੇ ਬਾਡੀ 'ਚ, ਸਰੀਰ 'ਚ, ਆ ਫੇਫੜਿਆਂ 'ਚ, ਲੰਗਸ 'ਚ ਸਟਮਕ 'ਚ, ਅਬਡੋਮਨ 'ਚ ਪਾਣੀ ਇਕੱਠਾ ਹੋਣਾ, ਫਲੂਇਡ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ, ਔਰ ਜਦ ਇਹ ਫਲੂਇਡ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਫਿਰ ਸਾਹ ਦੀ ਪ੍ਰੋਬਲਮ ਆਉਂਦੀ ਆ, ਹਾਰਟ ਤੇ ਸਟ੍ਰੈਸ ਪੈਂਦਾ ਔਰ ਅਖੀਰ 'ਚ ਇਹਨਾਂ ਦੀ ਵਰਕਿੰਗ ਕੰਪਰੋਮਾਈਜ਼ ਹੁੰਦੀ ਹੈ। ਔਰ ਇਹੀ ਕੁਝ ਕੱਲ ਹੋਇਆ, ਸਾਹ ਲੈਣ 'ਚ ਵੀ ਪ੍ਰੋਬਲਮ ਆਈ, ਬੇਹੋਸ਼ੀ ਦਾ ਵੀ ਕਾਰਨ ਹੈ, ਮਗਰ ਚੱਲਣ ਕਿੱਥੋਂ ਚੱਲ ਰਿਹਾ ਸਾਰਾ, ਨਿਊਕਲੀਅਸ ਇਸ਼ੂ ਕੀ ਹੈ, ਮੇਨ ਕਾਰਨ ਕੀ ਹੈ? ਸ਼ਰਾਬ ਦੇ ਕਰਕੇ ਲਿਵਰ ਡੈਮੇਜ ਹੋਣਾ ਔਰ ਲਿਵਰ ਦਾ ਸਹੀ ਤਰੀਕੇ ਨਾਲ ਨਹੀਂ ਕੰਮ ਕਰਨਾ। ਸੀਐਮ ਸਾਹਿਬ ਦਾ ਸਹੀ ਇਲਾਜ ਕਰਾਇਆ ਜਾਵੇ, ਜੇ ਲਿਵਰ ਟ੍ਰਾਂਸਪਲਾਂਟ ਦੀ ਲੋੜ ਹੈ ਜਾਂ whatever is needed, because I like I say, I wish him well, his family needs him. ਉਹਨਾਂ ਦਾ ਸਹੀ ਇਲਾਜ ਹੋਵੇ, ਇਹ ਨਾ ਹੋਵੇ, ਕਿਉਂਕਿ ਇੱਕ ਪਹਿਲਾਂ ਵੀ ਇੱਕ ਵਾਰੀ ਇਨਸੀਡੈਂਟ ਹੋਇਆ ਜਦੋਂ ਜੈ ਲਲਿਤਾ ਜੀ ਚੀਫ ਮਿਨਿਸਟਰ ਸਨ, ਉਦੋਂ ਵੀ ਬੜਾ ਵਾਦ ਵਿਵਾਦ ਹੋਇਆ ਕਿ ਉਹਨਾਂ ਦਾ ਇਲਾਜ ਕੁਝ ਲੋਕਾਂ ਨੇ ਸਹੀ ਨਹੀਂ ਹੋਣ ਦਿੱਤਾ। ਉਹਦੀ ਅਖੀਰ 'ਚ ਸੀਬੀਆਈ ਇਨਕੁਆਇਰੀ ਮੰਗੀ ਗਈ ਔਰ ਬੜਾ ਰੌਲਾ ਪਿਆ ਸਟੇਟ 'ਚ, ਬੜੇ ਇਹ ਮਸਲੇ ਖੜੇ ਹੋਏ। ਸੋ ਇਹ ਜਿਹਾ ਕੰਮ ਨਾ ਹੋਵੇ। Do not repeat history, correct the wrong, transparency, ਹਰੇਕ ਨੂੰ ਪਤਾ ਹੋਵੇ ਕੀ ਪ੍ਰੋਬਲਮ ਹੈ, whatever is the problem.
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਸਮੂਹ ਪੰਜਾਬ ਵਾਸੀਆਂ ਨੂੰ ਬੇਨਤੀ ਆ, ਸਰਪੰਚੀ ਦੇ ਇਲੈਕਸ਼ਨ ਆ ਗਏ ਆਪਣੇ, ਤੇ ਆਪਣਾ ਫਰਜ਼ ਬਣਦਾ ਆਪਾਂ ਸਾਰੇ ਜਣੇ ਸਿਆਣੇ ਜਿੰਨੇ ਵੀ ਲੋਕ ਆ ਵੀ ਆਪੋ ਆਪਣੇ ਪਿੰਡਾਂ ਦੇ ਵਿੱਚ ਆਪਾਂ ਸੰਮਤੀਆਂ ਕਰਵਾਈਏ, ਤਾਂ ਕਿ ਲੋਕਾਂ ਦਾ ਭਾਈਚਾਰਾ ਤੇ ਏਕਤਾ ਜਿਹੜੀ ਉਹ ਬਣੀ ਰਹੇ। ਉਹਦੇ ਵਿੱਚ ਨਾ ਕਿਸੇ ਦਾ ਖਰਚਾ ਹੋਵੇ, ਨਾ ਕਿਸੇ ਦੇ ਲੜਾਈ ਝਗੜੇ ਹੋਣ। ਇੱਕ ਭਾਈਚਾਰਾ ਬਹੁਤ ਵਧੀਆ ਚੀਜ਼ ਹੁੰਦੀ ਹੈ ਜਿਹੜਾ ਬਣ ਜੇ। ਸਰਪੰਚ ਉਹਨੂੰ ਬਣਾ ਲਓ ਜਿਹੜਾ ਪੈਸੇ ਲਿਆ ਸਕਦਾ, ਜਿਹੜਾ ਕੰਮ ਕਰਾ ਸਕਦਾ ਪਿੰਡ ਦੇ, ਹਨਾ। ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਵੀ ਪਿੰਡ ਦਾ ਸਰਪੰਚ ਬਣਾਓ, ਪਾਰਟੀ ਵਾਲੇ ਚੱਕਰਾਂ 'ਚ ਨਾ ਵੜਿਆ ਕਰੋ ਵੀ ਕਿਹੜੀ ਪਾਰਟੀ ਦਾ ਕੌਣ ਆ। ਤੇ ਤੁਹਾਨੂੰ ਜਿਹੜੇ ਦੂਜੇ ਲੀਡਰ ਆ, ਇਹਨਾਂ ਨੇ ਜ਼ਰੂਰ ਉਂਗਲਾਂ ਲਾਉਣ ਆਉਣਾ ਵੀ ਤੁਸੀਂ ਖੜਨਾ, ਫਲਾਨਾ ਖੜੋ। ਮੈਂ ਤੁਹਾਨੂੰ ਭਰਾਓ ਇੱਕੋ ਬੇਨਤੀ ਕਰਦਾ ਵੀ ਇਹਨਾਂ ਦੀ ਉਂਗਲਾਂ ਦੀ ਬਜਾਏ ਤੁਸੀਂ ਆਪਣੇ ਪਿੰਡ ਵਾਲਾ ਫੋਕਸ ਰੱਖ ਕੇ, ਆਪਣੇ ਭਾਈਚਾਰਾ ਵਾਲੇ ਫੋਕਸ ਰੱਖ ਕੇ ਸਰਪੰਚ ਬਣਾਓ ਪਿੰਡਾਂ ਦੇ। ਤੇ ਤੁਹਾਨੂੰ ਬੇਨਤੀ ਆ ਵੀ ਆਪਾਂ ਸਾਂਝ ਬਣਾਈਏ। ਹੁਣ ਅੱਗੇ ਆ ਜਾਓ ਹਲਕਾ ਸਨੌਰ ਵਾਸੀ, ਜਿਹੜੇ ਮੇਰੇ ਪਟਿਆਲੇ ਵਾਲੇ ਮੇਰੇ ਭਰਾ ਸਨੌਰ ਦੇ ਆ, ਤੁਹਾਨੂੰ ਸਨੌਰ ਵਾਸੀਆਂ ਨੂੰ, ਹਲਕਾ ਸਨੌਰ ਵਾਸੀਆਂ ਨੂੰ ਬੇਨਤੀ ਆ ਤੁਹਾਡੇ ਮੇਰੇ ਵੱਲੋਂ ਵੀ ਮੈਂ ਤੁਹਾਡਾ ਰਿਣੀ ਹੋਊਂਗਾ ਜੇ ਵੱਧ ਤੋਂ ਵੱਧ ਤੁਸੀਂ ਪਿੰਡਾਂ ਦੀਆਂ ਪੰਚਾਇਤਾਂ ਸੰਮਤੀਆਂ ਕਰੋਗੇ ਤੇ ਆਪਣੇ ਆਪਣੇ ਭਾਈਚਾਰੇ ਦਾ ਸਬੂਤ ਦਓਗੇ। ਆਪਾਂ ਇੱਕ ਸਾਰਿਆਂ ਨੇ ਸਬੂਤ ਦਈਏ ਹਲਕਾ ਸਨੌਰ ਵਾਸੀ ਵੀ ਅਸੀਂ ਭਾਈਚਾਰਾ ਸਾਡਾ ਇੱਕ ਆ ਤੇ ਅਸੀਂ ਇਕੱਠੇ ਰਹਿਣਾ ਚਾਹੁੰਦੇ ਆ। ਜੇ ਕਿਸੇ ਪਿੰਡਾਂ ਦੇ ਵਿੱਚ ਕੋਈ ਜਿਸ ਤਰ੍ਹਾਂ ਐਸ ਸੀ ਬੀ ਸੀ ਦਾ ਰੌਲਾ ਪੈਂਦਾ, ਕੋਈ ਆਂਦਾ ਮੇਰਾ ਐਸ ਸੀ ਕਰਾਤਾ, ਕੋਈ ਆਂਦਾ ਵੀ ਮੇਰਾ ਜਨਰਲ ਹੋ ਗਿਆ, ਐਸ ਸੀ ਵਾਲੇ ਭਰਾ ਆਂਦੇ ਵੀ ਸਾਡਾ ਜਨਰਲ ਹੋ ਗਿਆ। ਭਰਾਓ, ਆਪਸ 'ਚ ਬਹਿ ਕੇ ਫੈਸਲਾ ਕਰ ਲਓ। ਤੇ ਤੁਸੀਂ ਜਦੋਂ ਇੱਕ ਸਾਂਝਾ ਸਰਪੰਚ ਬਣਾਉਂਦੇ ਹੋ, ਤੁਸੀਂ ਸਾਰਾ ਪਿੰਡ ਹੀ ਸਰਪੰਚ ਹੁੰਦੇ ਹੋ ਉਹਦੇ। ਤੇ ਸੰਮਤੀ ਦਾ ਮਤਲਬ ਹੁੰਦਾ ਵੀ ਅਸੀਂ ਸਾਂਝਾ ਸਰਪੰਚ ਸੰਮਤੀ ਨਾਲ ਬਣਾਇਆ। ਤੇ ਜਦੋਂ ਸਰਪੰਚ ਆਪਾਂ ਸੰਮਤੀ ਨਾਲ ਬਣਾਉਂਦੇ ਆ, ਤਾਂ ਉਹ ਤੁਸੀਂ ਸਾਰਾ ਪਿੰਡ ਹੀ ਸਰਪੰਚ ਹੁੰਦੇ ਹੋ, ਨਾ ਕਿ ਉਹ ਇਕੱਲਾ ਬਣਨ ਵਾਲਾ ਸਰਪੰਚ। ਤੁਹਾਨੂੰ ਬੇਨਤੀ ਆ ਸਾਰਿਆਂ ਨੂੰ, ਆਪੋ ਆਪਣੇ ਪਿੰਡ ਦੀਆਂ ਸੰਮਤੀਆਂ ਕਰੋ, ਆਪੋ ਆਪਣੇ ਪਿੰਡ 'ਚ ਭਾਈਚਾਰੇ ਦਾ ਸਬੂਤ ਦਿਓ। ਤੇ ਆਉਣ ਵਾਲਾ ਜਿਸ ਤਰ੍ਹਾਂ ਕੱਲ੍ਹ ਤੋਂ ਕਾਗਜ਼ ਭਰਨੇ ਸ਼ੁਰੂ ਹੋ ਜਾਣੇ ਆ, ਤੇ ਤੁਸੀਂ ਇਸ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਤੇ ਲੋਕਾਂ ਦੇ ਨਾਲ ਜਿੰਨੀਆਂ ਵੀ ਮੈਂ ਅਸੀਂ ਕਮੇਟੀਆਂ ਬਣਾਉਣ ਲੱਗਿਆ ਪਿੰਡਾਂ ਦੇ ਵਿੱਚ, ਵੀਹਾਂ ਵੀਹਾਂ ਪਿੰਡਾਂ ਦੀ ਇੱਕ ਕਮੇਟੀ ਪੰਜ ਮੈਂਬਰੀ, ਵੀ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਸਮਝਾ ਕੇ ਤੇ ਉਹ ਆਪਦੇ ਆਪਦੇ ਪਿੰਡਾਂ ਦੇ ਵਿੱਚ ਸੰਮਤੀਆਂ ਕਰਾਉਣ। ਤੇ ਤੁਹਾਨੂੰ ਬੇਨਤੀ ਆ ਸਾਰਿਆਂ ਨੂੰ, ਆਪਣੇ ਆਪਣੇ ਪਿੰਡ ਦਾ ਸਬੂਤ ਦੇ ਕੇ ਪੰਜ ਲੱਖ ਰੁਪਇਆ ਸਰਕਾਰ ਵੱਲੋਂ ਸੰਮਤੀ ਨੂੰ ਹਰ ਇੱਕ ਪਿੰਡ ਨੂੰ ਦਿੱਤਾ ਜਾਣਾ। ਤੇ ਮੈਂ ਚਾਹੁੰਦਾ ਵੀ ਸਭ ਤੋਂ ਵੱਧ ਆਪਣਾ ਹਲਕਾ ਸਨੌਰ ਜਿਹੜਾ ਪੰਜ ਲੱਖ ਰੁਪਇਆ ਸੰਮਤੀ ਵਾਲਾ ਉਹ ਲਵੇ, ਤਾਂ ਕਿ ਆਪਣਾ ਪੰਜਾਬ ਦੇ ਵਿੱਚ ਆਪਾਂ ਆਪਣੇ ਹਲਕੇ ਦਾ ਨਾਂ ਰੋਸ਼ਨ ਕਰੀਏ। ਤੁਹਾਨੂੰ ਬੇਨਤੀ ਆ ਸਾਰਿਆਂ ਨੂੰ ਵੀ ਤੁਸੀਂ ਸਾਰੇ ਜਣੇ ਆਪੋ ਆਪਣੇ ਪਿੰਡਾਂ ਦੀਆਂ ਸੰਮਤੀਆਂ ਕਰੋ। ਮੈਂ ਆਸ ਕਰਦਾ ਵੀ ਇਹ ਮੇਰੀ ਬੇਨਤੀ ਮੇਰਾ ਹਲਕਾ ਸਨੌਰ ਵਾਸੀ ਪ੍ਰਵਾਨ ਕਰਨਗੇ, ਪਟਿਆਲਾ ਵਾਸੀ, ਪੰਜਾਬ ਵਾਸੀ ਬੇਨਤੀ ਪ੍ਰਵਾਨ ਕਰਨਗੇ ਤੇ ਭਾਈਚਾਰੇ ਨੂੰ ਪਹਿਲ ਦੇਣਗੇ। ਤੇ ਇੰਨਾ ਕੁਛ ਹੀ ਕਹਿੰਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਾਰਿਆਂ ਮੇਰੇ ਭਰਾਵਾਂ।